ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਪਸਥਿਤ ਮੇਰੇ ਨਾਲ ਮੇਰੇ ਸਾਥੀ ਸੀਨੀਅਰ ਡਿਪਟੀ ਮੇਅਰ ਬਲਬੀਰ ਬਿੱਟੂ ਜੀ ਔਰ ਡਿਪਟੀ ਮੇਅਰ ਮਲਕੀਤ ਸਿੰਘ ਜੀ ਔਰ ਸਾਰੇ ਹੀ ਮੇਰੇ ਪਾਰਸ਼ਦ ਸਾਥੀ ਜਿਹੜੇ ਕੁਛ ਅੱਜ ਨਾਲ ਖੜੇ ਆ ਔਰ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਾਡੇ ਮੀਡੀਆ ਦੇ ਸਾਥੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ thanks ਕਿ ਇੱਕ ਛੋਟੇ ਜਿਹੇ ਬੁਲਾਵੇ ਤੇ ਤੁਸੀਂ ਅੱਜ ਇੱਥੇ ਸਾਰੇ ਇਕੱਠੇ ਹੋ ਗਏ ਔਰ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਨੀਆਂ ਚਾਹੁੰਦਾ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਭ ਤੋਂ ਪਹਿਲਾਂ ਤਾਂ ਪਰਮਪਿਤਾ ਪਰਮਾਤਮਾ ਦਾ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ, ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ ਔਰ ਸਾਡੇ ਰਾਜ ਸਭਾ ਦੇ ਮੈਂਬਰ ਸ਼੍ਰੀ ਅਸ਼ੋਕ ਮਿੱਤਲ ਜੀ ਦਾ, ਸਾਡੇ ਪੰਜਾਬ ਦੇ ਜਿਹੜੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਔਰ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਅਧਿਅਕਸ਼ ਹੈ ਸ਼੍ਰੀ ਅਮਨ ਅਰੋੜਾ ਜੀ ਔਰ ਸਾਡੇ ਜਿਹੜੇ ਮੰਤਰੀ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਹਰਜੋਤ ਜੀ, ਸਾਡੇ ਮਿਨਿਸਟਰ ਮੋਹਿ- ਸ਼੍ਰੀ ਮੋਹਿੰਦਰ ਭਗਤ ਜੀ, ਸਾਡੇ ਜਲੰਧਰ ਤੋਂ ਲੋਕਲ ਐਮਐਲਏ ਸਾਹਿਬਾਨ ਔਰ ਹਲਕਾ ਇੰਚਾਰਜਸ ਔਰ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਮੈਂ ਉਹ ਸਾਰਿਆਂ ਦਾ thanks ਕਰਨਾ ਚਾਹੁੰਦਾ ਆਪਣੇ ਵੱਲੋਂ ਵੀ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਸਾਹਿਬ ਵੱਲੋਂ ਵੀ ਕਿ ਜਿਨ੍ਹਾਂ ਨੇ ਸਾਨੂੰ ਇਹ ਬਹੁਤ ਮਾਣ ਬਖਸ਼ਿਆ ਕਿ ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਮੈਂ ਕਹੂੰਗਾ ਕਿ ਜਿਨ੍ਹਾਂ ਨੇ ਸਾਨੂੰ ਇਸ ਨਿਵਾਜ਼ਿਆ ਔਰ ਇਸ ਜ਼ਿੰਮੇਵਾਰੀ ਦਾ ਪੂਰਾ ਮੈਨੂੰ ਅਹਿਸਾਸ ਹੈ। ਔਰ ਮੈਂ ਜਿੰਨੇ ਵੀ ਸਾਡੇ ਸ਼ਹਿਰ ਦੇ ਸਾਰੇ ਰੈਜ਼ੀਡੈਂਟਸ ਹੈਗੇ ਆ, ਜਲੰਧਰ ਨਿਵਾਸੀਆਂ ਦਾ ਵੀ ਮੈਂ ਬਹੁਤ thanks ਵੀ ਕਰਨਾ ਚਾਹੂੰਗਾ ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਮੈਂਡੇਟ ਦਿੱਤਾ ਔਰ ਉਹਦੇ ਨਾਲ ਅਸੀਂ ਅੱਜ ਕਾਰਪੋਰੇਸ਼ਨ ਦੇ ਵਿੱਚ ਬੈਠ ਕੇ ਅਸੀਂ ਇਸ ਜ਼ਿੰਮੇਵਾਰੀ ਤੇ ਬੈਠੇ ਹਾਂ। ਸੋ ਮੈਂ ਆਪਣੇ ਵੱਲੋਂ ਔਰ ਸਾਡੀ ਸਾਰੀ ਹੀ ਟੀਮ ਵੱਲੋਂ, ਮੇਰੇ ਸਾਰੇ ਸਾਡੇ ਪਾਰਸ਼ਦ ਸਾਥੀਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਯਕੀਨ ਦਿਲਵਾਉਣਾ ਚਾਹੁੰਦਾ ਕਿ ਜੋ ਬੈਸਟ ਹੋ ਸਕੇਗਾ ਉਹ ਅਸੀਂ ਸਾਰੇ ਰਲ ਮਿਲ ਕੇ ਆਪਣੇ ਪਾਰਸ਼ਦ ਸਾਥੀਆਂ ਦੇ ਸਹਿਯੋਗ ਦੇ ਨਾਲ, ਜਿਹੜੇ ਸਾਡੇ ਆਪੋਜੀਸ਼ਨ ਦੇ ਪਾਰਸ਼ਦ ਸਾਥੀ ਆ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਜਲੰਧਰ ਸ਼ਹਿਰ ਨੂੰ ਇੱਕ ਡਿਵੈਲਪਡ ਸਿਟੀ ਅਸੀਂ ਬਣਾਵਾਂਗੇ, ਕਿਉਂਕਿ ਲਈ ਇੱਕ ਸੀਐਮ ਸਾਹਿਬ ਵੱਲੋਂ ਕਲੀਅਰ ਮੈਸੇਜ ਹੈ ਵੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਅੱਜ ਸਪੈਸ਼ਲੀ ਜਿਹੜੀ ਮੇਰੀ ਡਿਊਟੀ ਲੱਗੀ ਹੈ ਸਿਰਫ ਇਸ ਕੰਮ ਲਈ ਲੱਗੀ ਹੈ ਵੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਕੋਈ ਵੀ ਕਰਪਸ਼ਨ ਕਿਸੇ ਵੀ ਤਰੀਕੇ ਦੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਜੋ ਜੋ ਜਿਹੜੀਆਂ ਬੇਸਿਕ ਨੀਡਸ ਹੈਗੀਆਂ ਵਾ ਜਲੰਧਰ ਵਾਸਤੇ, ਚਾਹੇ ਉਹ ਸੀਵਰੇਜ ਦੀ ਸਮੱਸਿਆ, ਤੁਸੀਂ ਜਾਣਦੇ ਹੋ ਕਿ ਬਹੁਤ ਬੜੀ ਸਮੱਸਿਆ ਜਲੰਧਰ ਦੇ ਵਿੱਚ ਅੱਜ ਦੀ ਤਰੀਕ 'ਚ ਬਣੀ ਹੋਈ ਹੈ, ਚਾਹੇ ਉਹ ਗੰਦੇ ਪਾਣੀ ਦੀ ਸਮੱਸਿਆ ਵਾ, ਸਟਰੀਟ ਡੌਗਸ ਦੀ ਸਮੱਸਿਆ ਵਾ, ਲਾਈਟਸ ਦੀ ਬਹੁਤ ਹਜੇ ਸਮੱਸਿਆ ਆ ਰਹੀ ਹੈ, ਮੇਨਟੇਨੈਂਸ ਦੀ ਕਈ ਜਗ੍ਹਾ ਤੇ ਸਮੱਸਿਆ ਵਾ ਔਰ ਇਹ ਸੜਕਾਂ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਈ ਜਗ੍ਹਾ ਤੇ ਬਹੁਤ ਹਜੇ ਟੁੱਟੀਆਂ ਹੋਈਆਂ ਜਿਹੜੀਆਂ ਨਹੀਂ ਦੁਬਾਰਾ ਨਹੀਂ ਬਣ ਪਾਈਆਂ ਔਰ ਇਹ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ। ਔਰ ਜੋ ਰੈਵਨਿਊ ਕਾਰਪੋਰੇਸ਼ਨ ਦਾ ਉਹ ਕਿਸ ਤਰੀਕੇ ਦੇ ਨਾਲ ਵਧਾਇਆ ਜਾਵੇ, ਉਹ ਅਸੀਂ ਵਧਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਜੈਨੂਇਨ ਤਰੀਕੇ ਦੇ ਨਾਲ ਵੀ ਜਿਹੜਾ ਪੈਸਾ ਹੈ ਉਹ ਕਾਰਪੋਰੇਸ਼ਨ ਦੇ, ਸਰਕਾਰ ਦੇ, ਜਿਹੜਾ ਸਰਕਾਰ ਦਾ ਹਿੱਸਾ ਬਣਦਾ, ਉਹ ਸਰਕਾਰ ਦੇ ਖਾਤੇ ਦੇ ਵਿੱਚ ਹੀ ਜਾਵੇ, ਉਸ ਵੱਲ ਪੂਰਾ ਧਿਆਨ ਦਿੱਤਾ ਜਾਵੇਗਾ। ਔਰ ਇੱਕ ਮੈਂ ਲਾਸਟ ਦੇ ਵਿੱਚ ਇੱਕ ਰਿਕੁਐਸਟ ਜ਼ਰੂਰ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਕਰਨੀ ਚਾਹੂੰਗਾ ਕਿ ਇਹ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸ਼ਹਿਰ ਹੈ। ਇਹ ਕੋਈ ਇਕੱਲੇ mayor, senior deputy mayor, deputy mayor ਜਾਂ ਪਾਰਸ਼ਦਾਂ ਦੀ ਡਿਊਟੀ ਨਹੀਂ ਹੈ ਸ਼ਹਿਰ ਨੂੰ ਸੰਭਾਲਣਾ। ਇਹ ਆਪਣੇ ਸਾਰੇ ਨਾਗਰਿਕਾਂ ਦਾ ਇੱਕ, ਮੈਂ ਕਹੂੰਗਾ, ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਾਡਾ ਆਪਣਾ ਸ਼ਹਿਰ ਹੈ। ਅਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਖੂਬਸੂਰਤ ਬਣਾ ਸਕਦੇ ਹਾਂ ਔਰ ਉਹਦੇ ਵਿੱਚ ਜਿਹੜੀ ਪਬਲਿਕ ਦੀ ਜਿਹੜੀ ਭਾਗੀਦਾਰੀ ਹੈ ਉਹ ਵੀ ਨਾਲ ਵੀ ਹਰ ਰੈਜ਼ੀਡੈਂਟ ਆਪਣੀ ਆਪਣੀ ਜ਼ਿੰਮੇਵਾਰੀ ਸਮਝੇ, ਪਾਰਸ਼ਦ ਆਪਣੀ ਜ਼ਿੰਮੇਵਾਰੀ ਸਮਝਣ, ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਆਪਣੀ ਜ਼ਿੰਮੇਵਾਰੀ ਸਮਝਣ ਔਰ ਰੈਜ਼ੀਡੈਂਟਸ ਵੀ ਆਪਣੀ ਜ਼ਿੰਮੇਵਾਰੀ ਸਮਝਣ। ਔਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਬਹੁਤ ਸਖਤੀ ਵੀ ਕੀਤੀ ਜਾਵੇ, ਪਰ ਉਹ ਜਿਹੜੀ ਸਖਤੀ ਹੋਏਗੀ ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ। ਔਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਜੇ ਕੋਈ ਹੋਰ ਸਵਾਲ ਤੁਹਾਡੇ ਚੋਂ ਕੋਈ ਪੁੱਛਣਾ ਚਾਹੁੰਦਾ।
ਲੰਬੇ ਸਮੇਂ ਤੋਂ Mayor ਨਹੀਂ ਸੀ, ਕਾਫੀ ਚੁਣੌਤੀਆਂ ਤੁਹਾਡੇ ਅੱਗੇ ਆ ਸਕਦੀਆਂ, ਕਿਸ ਤਰ੍ਹਾਂ ਉਹਨਾਂ ਨੂੰ ਮੈਨੇਜ ਜਿਹੜਾ ਕੀਤਾ?
Thank you. ਮੈਂ ਲਾਈਫ ਦੇ ਵਿੱਚ ਹਮੇਸ਼ਾ ਚੁਣੌਤੀਆਂ ਨੂੰ ਇੱਕ ਓਪਰਚੁਨਿਟੀ ਦੇ ਰੂਪ ਦੇ ਵਿੱਚ ਹੀ ਦੇਖਿਆ, ਕਿਉਂਕਿ ਜਿੰਨੀ ਲਾਈਫ ਦੇ ਵਿੱਚ ਚੁਣੌਤੀ ਹੋਏਗੀ ਉਨੀ ਹੀ ਬੜੀ ਓਪਰਚੁਨਿਟੀ ਵੀ ਹੋਏਗੀ। ਵੀ ਜੇ ਕਿਸੇ ਜਗ੍ਹਾ ਤੇ ਕੋਈ ਕੰਮ ਹੀ ਨਹੀਂ ਕਰਨ ਵਾਲਾ ਤੇ ਉੱਥੇ ਆਪਾਂ ਕਰ ਵੀ ਕੀ ਸਕਦੇ ਹਾਂ? ਤੇ ਸੋ ਇੱਥੇ ਦਾ ਕੰਮਾਂ ਦੀ ਭਰਮਾਰ ਹੈ, ਦਿਨ ਰਾਤ ਇੱਕ ਕਰ ਦਿਆਂਗੇ, ਚੌਵੀ ਇੰਟੂ ਸੱਤ ਜੋ ਵੀ ਸ਼ਹਿਰ ਲਈ ਬੈਸਟ ਹੋ ਸਕੇਗਾ ਉਹ ਕਰਾਂਗੇ।
ਮੇਅਰ ਸਾਹਿਬ, ਲੱਗਦਾ ਕਿ ਕਾਰਪੋਰੇਸ਼ਨ 'ਚ ਕਈ ਸੁਧਾਰ ਕਰਨ ਦੀ ਵੀ ਜ਼ਰੂਰਤ ਹੈ, ਕਿਉਂਕਿ ਆਏ ਦਿਨ ਹੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਤੁਹਾਨੂੰ ਵੀ ਪਤਾ ਹੈ ਵੀ ਕਿਸ ਤਰ੍ਹਾਂ ਉਸ- ਉਹਨਾਂ ਨੂੰ ਹੈਂਡਲ ਕੀਤਾ ਜਾਵੇ।
ਬਹੁਤ ਜ਼ਿਆਦਾ। ਪਰਸੋਂ ਤੋਂ ਸਾਰੇ ਜਿੰਨੇ ਡਿਪਾਰਟਮੈਂਟਸ ਆ ਉਹ ਸਾਰਿਆਂ ਦੀਆਂ ਵਾਰੀ-ਵਾਰੀ ਮੀਟਿੰਗਸ ਕਾਲ ਕਰ ਲਿੱਤੀਆਂ ਗਈਆਂ ਵਾ। ਹਰ ਡਿਪਾਰਟਮੈਂਟ ਨੂੰ ਪਹਿਲਾਂ ਤਾਂ ਗਰਾਊਂਡ ਲੈਵਲ ਤੇ ਸਮਝਿਆ ਜਾਏਗਾ ਵੀ ਕਿੱਥੇ-ਕਿੱਥੇ ਕੀ ਕੀ ਕਮੀਆਂ ਹੈਗੀਆਂ। ਵੈਸੇ ਮੈਂ ਆਲਰੇਡੀ ਬਾਰਾਂ ਸਾਲਾਂ ਤੋਂ ਇਹ ਸਾਰੇ ਕਾਰਪੋਰੇਸ਼ਨ ਦੇ ਸਾਰੇ ਸਿਸਟਮ ਦਾ ਮੈਂ ਯੂਜ਼ ਟੂ ਹੈ, ਪਰ ਫਿਰ ਵੀ ਜਿੱਥੇ-ਜਿੱਥੇ ਵੀ ਜੋ ਜੋ ਕਮੀਆਂ ਹੈਗੀਆਂ ਵਾ, ਉਹ ਹਰ ਡਿਪਾਰਟਮੈਂਟ ਨੂੰ ਜੇ ਕੋਈ ਜਿਸ ਜੇ ਕੋਈ ਡਿਪਾਰਟਮੈਂਟ ਰੈਵਨਿਊ ਜਨਰੇਟ ਕਰਨ ਵਾਲਾ ਵਾ ਤੇ ਉਹ ਰੈਵਨਿਊ ਜਨਰੇਟ ਕਿੱਦਾਂ ਹੋਰ ਅੱਛਾ ਹੋ ਸਕਦਾ ਵਾ, ਔਰ ਜੋ ਕਮੀਆਂ ਵਾ ਉਹ ਸਾਰੀਆਂ ਦੂਰ ਕੀਤੀਆਂ ਜਾਏਗੀਆਂ ਔਰ ਜਨਤਾ ਨੂੰ ਅਸੀਂ ਕੀ ਬਿਹਤਰ ਸੁਵਿਧਾਵਾਂ ਦੇ ਸਕਦੇ ਹਾਂ ਜਿਹੜੀਆਂ ਇੱਕ ਕਾਰਪੋਰੇਸ਼ਨ ਦੇ ਲੈਵਲ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ, ਉਹ ਕੀਤੀਆਂ ਜਾਣ।
ਅੱਛਾ, ਬੇਸਿਕ ਸਮੱਸਿਆਵਾਂ ਕਾਫੀ ਨੇ।
ਤੁਹਾਡੇ ਵੱਲੋਂ ਕੀ ਮੁੱਖ ਕੰਮ ਜਿਹੜੇ ਸੋਚੇ ਗਏ ਨੇ ਪਹਿਲਾਂ ਪਹਿਲ ਦੇ ਆਧਾਰ ਤੇ, ਜਿਹੜੇ ਕੀ ਇਹ ਕੰਮ ਹੋਣ ਵਾਲੇ ਚਾਹੀਦੇ?
ਇੱਕ ਮਿੰਟ, ਬੇਸਿਕ
ਬੇਸਿਕ ਇਹੀ ਕੰਮ ਜਿਹੜੇ ਮੈਂ ਤੁਹਾਡਾ ਹੁਣ ਵੀ ਡਿਸਕਸ ਕੀਤੇ ਆ, ਚਾਹੇ ਉਹ ਸੀਵਰੇਜ ਦੀ ਸਮੱਸਿਆ ਵਾ, ਗੰਦੇ ਪਾਣੀ ਦੀ ਸਮੱਸਿਆ ਵਾ ਔਰ ਜਿਹੜੀਆਂ ਸਾਡਾ ਸਮਾਰਟ ਸਿਟੀ ਦਾ ਜਿਹੜਾ ਇੱਕ ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ ਵਾ।
ਥੱਲੇ ਕਰ ਲਾ ਮੇਰਾ ਭਰਾ ਫੋਨ, ਉਹਨਾਂ ਦੇ ਕੈਮਰੇ ਸਾਰਾ ਲਾਈਵ 'ਚ।
ਸਮਾਰਟ ਸਿਟੀ ਦਾ ਜਿਹੜਾ ਪੈਸਾ ਵਾ ਉਹ ਜਨਤਾ ਦਾ ਪੈਸਾ ਸੀਗਾ, ਉਹ ਜਨਤਾ ਦੇ ਫੰਡਸ ਦੇ ਰੂਪ ਦੇ ਵਿੱਚ ਸਾਨੂੰ ਉੱਪਰੋਂ ਦੀ ਜਦੋਂ ਆਇਆ, ਸਾਨੂੰ ਜਲੰਧਰ ਸ਼ਹਿਰ ਨੂੰ ਮਿਲਿਆ, ਉਹਦਾ ਦੁਰਉਪਯੋਗ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ। ਔਰ ਉਹ ਬਹੁਤ ਜਲਦ, ਮਤਲਬ without wasting a single day, ਉਹ ਸਾਰਾ ਉਸ ਮਤਲਬ ਇਹ ਨਹੀਂ ਹੈ ਕੋਈ ਵੀ ਮੈਂ ਦੋ ਕੰਮ ਪਹਿਲਾਂ ਕਰਨੇ, ਦੋ ਬਾਅਦ ਚੋਂ ਕਰਨੇ ਆ। ਜੇ ਦਸ ਕੰਮ ਹੈਗੇ, ਦਸ ਦੇ ਦਸ ਕੰਮ ਪੈਰਲਲ ਚੱਲੂਗੇ।
ਪਰ ਮੇਅਰ ਸਾਹਿਬ, ਜਿਨ੍ਹਾਂ ਨੇ ਘੁਟਾਲਾ ਕੀਤਾ ਵਾ, ਖੁਦ ਤੁਹਾਡੀ ਪਾਰਟੀ ਤੋਂ ਟਿਕਟ ਆਪਣਾ ਲੈ ਕੇ ਇਲੈਕਸ਼ਨ ਲੜੇ ਨੇ।
ਇੱਕ ਵੱਡਾ ਮੁੱਦਾ ਸ਼ਹਿਰ ਦਾ ਹੈਗਾ ਡੋਗ ਬਾਈਟਸ ਦਾ।
ਪਹਿਲਾਂ ਮੇਅਰ ਸਾਹਿਬ ਇੱਥੇ ਉਹੀ ਰਹੇ ਨੇ, ਜਗਦੀਸ਼ ਰਾਜਾ। ਉਸ ਤੋਂ ਬਾਅਦ ਉਹੀ ਜਿਹੜੇ ਨੇ ਕੌਂਸਲ ਦੀ ਟਿਕਟ ਲੈ ਕੇ ਵੀ ਇਲੈਕਸ਼ਨ ਲੜੇ ਨੇ। ਕੀ ਅਗਰ ਉਹ ਦੋਸ਼ੀ ਪਾਏ ਜਾਂਦੇ ਤਾਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਹੈ ਕਿ ਤੁਹਾਡੀ ਪਾਰਟੀ?
ਦੇਖੋ, ਹਜੇ ਤੱਕ ਤਾਂ ਕੋਈ ਕਿਸੇ ਦਾ ਇੱਦਾਂ ਦਾ ਨਾਮ ਨਹੀਂ ਆਇਆ ਵੀ ਕਿੰਨੇ ਘੁਟਾਲਾ ਕੀਤਾ ਵਾ। ਹਜੇ ਤਾਂ ਜਾਂਚ ਚੱਲ ਰਹੀ ਹੈ, ਤਾਂ ਹਜੇ ਬਹੁਤ ਦੂਰ ਦਾ ਵਿਸ਼ੇ ਹੈ। ਜੋ ਵੀ ਹੋਏਗਾ ਉਹਦੇ ਤੇ, ਉਹਦੇ ਵਾਸਤੇ ਉਹ ਤਾਂ ਸਾਰਿਆਂ ਲਈ ਲਾਗੂ ਹੁੰਦਾ ਜੀ।
ਸ਼ਹਿਰ ਦਾ ਇੱਕ ਸ਼ਹਿਰ ਦਾ ਇੱਕ ਵੱਡਾ ਮੁੱਦਾ ਹੈ ਸਟਰੀਟ ਡੌਗਸ ਦਾ, ਜਿਹਨੂੰ ਜਿਹਦੇ ਕੋਈ ਜਗ੍ਹਾ ਨਹੀਂ ਹੈ ਕਾਰਪੋਰੇਸ਼ਨ ਕੋਲ ਡੌਗਸ ਰੱਖਣ ਤੇ, ਉਹਨੂੰ ਲੈ ਕੇ ਕੀ?
ਸ਼ਹਿਰ 'ਚ ਸਭ ਤੋਂ ਜ਼ਿਆਦਾ ਅਵਾਰਾ ਕੁੱਤਿਆਂ ਦਾ,
ਉਹਦੇ ਵਾਸਤੇ ਆਲਰੇਡੀ
ਰੋਜ਼ ਦੇ ਦਸ ਤੋਂ ਵੀਹ ਡੌਗ ਬਾਈਟਸ ਆਉਂਦੇ।
ਬਿਲਕੁਲ ਉਹਦੇ ਵਾਸਤੇ ਆਲਰੇਡੀ ਕੁਝ ਆਈਡੀਆਜ਼ ਚੱਲ ਰਹੇ ਆ। ਉਹ ਸਾਰੇ ਬੁੱਧੀਜੀਵੀਆਂ ਦੇ ਨਾਲ, ਜਿਹੜੇ ਇਸ ਫੀਲਡ ਦੇ ਮਾਸਟਰਸ ਹੈਗੇ ਆ, ਉਹਨਾਂ ਦੇ ਨਾਲ ਡਿਸਕਸ ਕਰਕੇ ਕੋਈ ਨਾ ਕੋਈ ਕਿਤੇ ਕੋਈ ਡੌਗ ਪਾਉਂਡ ਦੀ ਕੋਈ ਵਿਵਸਥਾ ਇਸ ਤਰੀਕੇ ਦੇ ਤਿੰਨ ਚਾਰ ਜਗ੍ਹਾ ਤੇ ਕੀਤੀ ਜਾਵੇ, ਉਹ ਜ਼ਰੂਰ ਕਰਾਂਗੇ। ਜੋ ਬੈਸਟ ਹੋ ਸਕਦਾ ਹੋਊਗਾ, ਉਹ ਉਹ ਕਰਾਂਗੇ ਜੀ।
ਸਰ, ਜ਼ੀਰੋ ਕਰਪਸ਼ਨ ਟੋਲਰੈਂਸ ਮਾਨ ਸਾਹਿਬ ਨੇ ਇੱਕ ਰੱਖਿਆ। ਜਿਹੜੇ ਪਿਛਲੇ ਸਰਕਾਰਾਂ ਦੇ ਵਿੱਚ ਟਾਈਮ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਕਰਪਸ਼ਨਸ ਹੋਈਆਂ, ਹਰ ਇੱਕ ਮਹਿਕਮੇ ਦੇ ਵਿੱਚ ਕਰਪਸ਼ਨ ਵੜੀ ਹੋਈ ਹੈ, ਉਹਨੂੰ ਕਿੱਦਾਂ ਤੁਸੀਂ ਇੱਕ ਕਰਪਸ਼ਨ ਨੂੰ ਦੂਰ ਕਿੱਦਾਂ ਕਰੋਗੇ? ਕੀ ਉਹਦੇ ਪੈਰਾਮੀਟਰਸ ਹੈਗੇ, ਉਹ ਕੁਝ ਦੱਸ ਸਕਦੇ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਜਿੱਥੇ ਜਿੱਥੇ ਕਰਪਸ਼ਨ ਹੋ ਰਹੀ ਹੈਗੀ ਹੈ, ਉਹ ਕਾਫੀ ਹੱਦ ਤੱਕ ਤਾਂ ਨੌਲੇਜ ਹੈ ਮੇਰੀ, ਕਿਉਂਕਿ ਮੈਂ ਆਲਰੇਡੀ ਇਸ ਸਾਰੇ ਤੁਹਾਨੂੰ ਮੈਂ ਦੱਸਿਆ ਵਾ, ਮੈਂ ਕਾਰਪੋਰੇਸ਼ਨ ਦੇ ਸਾਰੇ ਜੋ ਇਹਨਾਂ ਦੀ ਆਪਰੇਸ਼ਨਸ ਆ, ਉਹਦਾ ਮੈਂ ਯੂਜ਼ ਟੂ ਹਾਂ। ਉਹ ਚੋਂ ਬਹੁਤ ਜ਼ਿਆਦਾ ਮੇਰੀ ਨੌਲੇਜ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜੇ ਮੈਂ ਹੁਣ ਸਾਰਾ ਕੁਝ ਇੱਥੇ ਹੁਣ ਦੱਸ ਦੇਵਾਂ ਤੇ ਉਹ ਠੀਕ ਨਹੀਂ ਹੈ, ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਨਜ਼ਰ ਆਉਣਾ ਸ਼ੁਰੂ ਹੋ ਜਾਣਾ ਵਾ। ਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕੋਈ ਜਿੰਨੇ ਵੀ ਕਿਸੇ ਵੀ ਤਰੀਕੇ ਦੀ ਕਰਪਸ਼ਨ ਕੀਤੀ ਹੈ, ਬਈ ਮੈਂ ਇਹ ਬਿਲਕੁਲ ਉਹਨਾਂ ਨੂੰ ਵੀ ਕਲੀਅਰ ਮੈਸੇਜ ਦੇਣਾ ਚਾਹੁੰਦਾ ਮੈਂ ਵੀ ਅੱਜ ਤੋਂ ਬਾਅਦ ਜੋ ਹੋਣਾ ਸੀ ਪਿੱਛੇ ਹੋ ਗਿਆ, ਉਹਨੂੰ ਤਾਂ ਅਲੱਗ ਚੈੱਕ ਕਰਾਂਗੇ, ਪਰ ਅਗਲਾ ਕਿ ਜੋ ਕੋਈ ਵੀ ਇਦਾਂ ਦੀ ਕੋਈ ਸਾਨੂੰ ਕੋਈ ਕਿਤੇ ਵੀ ਕੋਈ ਕਮੀ ਪੇਸ਼ੀ ਇਦਾਂ ਦੀ ਕੋਈ ਲੱਗੀ ਵੀ ਕਿਸੇ ਨੇ ਕੋਈ ਕਰਪਸ਼ਨ ਕੀਤੀ ਹੈ, ਤੇ ਉਹ ਫਿਰ ਆਪ ਜ਼ਿੰਮੇਵਾਰ ਹੋਏਗਾ।
ਸਰ, ਇੱਕ ਡੌਗਸ ਦਾ ਹਸਪੀਟਲ
ਸਭ ਤੋਂ ਜ਼ਿਆਦਾ ਕਰਪਸ਼ਨ
ਪਿਛਲੇ ਹਾਊਸ ਦੀ
ਬਣਿਆ ਸੀਗਾ ਸਰ,
ਕਾਰਪੋਰੇਸ਼ਨ 'ਚ,
ਪਿਛ- ਪਿਛਲੇ ਹਾਊਸ ਦੀ ਮੀਟਿੰਗ ਦੇ ਵਿੱਚ
ਡੌਗ ਦਾ ਇੱਕ ਹਸਪੀਟਲ ਬਣਿਆ ਸੀਗਾ, ਉਹ ਹਾਲੇ ਤੱਕ ਬੰਦ ਪਿਆ ਹੋਇਆ ਹੈ, ਪ੍ਰੋਪਰਲੀ ਉੱਥੇ ਕੁਝ ਕੰਮ ਨਹੀਂ ਹੋ ਰਿਹਾ।
ਬਹੁਤ ਜਲਦ, ਬਹੁਤ ਜਲਦ ਉਹਨੂੰ ਚਲਾਇਆ ਜਾਏਗਾ, ਬਹੁਤ ਜਲਦ।
ਪਿਛਲੇ ਹਾਊਸ ਦੀ ਮੀਟਿੰਗ ਦੇ ਵਿੱਚ ਤੁਹਾਡੇ ਮਿਸਿਸ ਨੇ ਮੁੱਦਾ ਉਠਾਇਆ ਸੀਗਾ, ਨਾਲ ਡਿਪਟੀ ਮੇਅਰ ਤੁਹਾਡੇ ਬੈਠੇ ਨੇ, ਇਹਨਾਂ ਨੇ ਮੁੱਦਾ ਉਠਾਇਆ ਸੀਗਾ, ਜਿਹੜੇ ਛਿਆਸੀ ਲੱਖ ਰੁਪਏ ਦੀ ਸਟਰੀਟ ਲਾਈਟ ਦਾ ਘੋਟਾਲਾ ਹੋਇਆ ਸੀਗਾ, ਉਹਦੀ ਜਿਹੜੀ ਪੁਰਾਣੀਆਂ ਲਾਈਟ ਸੀਗੀਆਂ, ਉਹ ਵੀ ਗੋਡਾਊਨ ਦੇ ਵਿੱਚ ਜਿਹੜਾ ਤੁਹਾਡਾ ਸਟੋਰ ਦੇ ਵਿੱਚ ਜਮ੍ਹਾਂ ਨਹੀਂ ਸੀ ਕਰਾਈਆਂ ਗਈਆਂ।
ਸਭ ਤੋਂ ਜ਼ਿਆਦਾ
ਉਹ ਕੇਸ ਜਿਹੜਾ ਵਿਜੀਲੈਂਸ ਨੂੰ ਵੀ ਦਿੱਤਾ ਗਿਆ ਸੀਗਾ। ਉਸ ਕੇਸ ਦੇ ਵਿੱਚ ਆਪਾਂ ਕੋਈ ਅੱਗੇ ਕੋਈ ਨੈਕਸਟ ਸਟੈਪ ਆਪਾਂ ਲੈ ਰਹੇ ਹਾਂ?
ਬਿਲਕੁਲ ਜੀ, ਬਿਲਕੁਲ। ਉਹਦੇ ਵਿੱਚ ਬਹੁਤ ਜਲਦੀ ਨੈਕਸਟ ਸਟੈਪ ਲੈ ਕੇ ਮੈਂ ਪਰਸੋਂ ਤੋਂ ਮੀਟਿੰਗਸ ਕਾਲ ਕਰ ਲਈਆਂ ਜੀ ਹਰ ਡਿਪਾਰਟਮੈਂਟ ਦੀਆਂ, ਔਰ ਹਰ ਡਿਪਾਰਟਮੈਂਟ ਦੇ ਵਿੱਚ ਪੂਰੇ ਗਰਾਊਂਡ ਲੈਵਲ ਤੇ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ, ਨਿਸ਼ਚਿੰਤ ਰਹੋ।
ਮੇਅਰ ਸਾਹਿਬ, ਜਲੰਧਰ ਦੇ ਲੋਕਾਂ ਦੀ ਇੱਕ ਪਰੇਸ਼ਾਨੀ ਹੈ। ਹਰ ਇੱਕ ਜਿਹੜਾ ਵੀ ਵਿਅਕਤੀ ਆਪਣੀ ਫੈਕਟਰੀ ਜਾਂ ਮਕਾਨ ਬਣਾਉਂਦਾ, ਉਹ ਐਨਓਸੀ ਵੀ ਲੈਣਾ ਚਾਹੁੰਦਾ ਹੈ, ਨਕਸ਼ਾ ਵੀ ਪਾਸ ਕਰਾਉਣਾ ਚਾਹੁੰਦਾ ਹੈ, ਪਰ ਤੁਹਾਡੇ ਕਾਰਪੋਰੇਸ਼ਨ ਦੇ ਆਫਿਸ 'ਚ ਜਦੋਂ ਆਉਂਦਾ ਹੈ, ਉਹਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਨੂੰ ਮਜਬੂਰਨ ਜਿਹੜਾ ਵੀ ਰਿਸ਼ਵਤ ਵੀ ਦੇਣੀ ਪੈਂਦੀ ਹੈ ਤੇ ਉਹਨੂੰ ਪਰੇਸ਼ਾਨ ਵੀ ਹੋਣਾ ਪੈਂਦਾ।
ਧੱਕੇ ਦਾ ਸਾਹਮਣਾ ਕਰਨਾ ਪੈਂਦਾ ਸਰ।
ਉਸ ਬਾਰੇ ਜਲੰਧਰ ਦੇ ਲੋਕਾਂ ਲਈ ਕੀ ਕੀਤਾ ਜਾਵੇ?
ਬਿਲਕੁਲ, ਸਾਰੇ ਹੀ ਆਫੀਸਰ ਸਾਹਿਬਾਨ ਨੂੰ ਵੀ ਔਰ ਜਲੰਧਰ ਦੇ ਰੈਜ਼ੀਡੈਂਟਸ ਨੂੰ ਵੀ ਬਿਲਕੁਲ ਕਲੀਅਰ ਮੈਸੇਜ ਹੈ ਬਈ ਜੋ ਕੰਮ ਜੈਨੂਇਨ ਹੈਗਾ ਵਾ, ਉਹਦੇ ਵਾਸਤੇ ਜੇ ਕਦੀ ਕੋਈ ਵੀ ਤੁਹਾਡੇ ਕੋਲ ਕਦੀ ਕੋਈ ਪੈਸੇ ਮੰਗਦਾ ਵਾ ਤੇ ਮੈਂ ਵੀਹ ਇੰਟੂ ਸਤਾਈ ਇੰਟੂ ਚਾਰ ਮੈਂ ਅਵੇਲੇਬਲ ਹਾਂ, ਮੈਨੂੰ ਜ਼ਰੂਰ ਦੱਸਿਆ ਜਾਵੇ। ਜੇ ਕੋਈ ਗਲਤ ਕੰਮ ਔਰ ਕੋਈ ਵੀ ਗਲਤ ਕੰਮ ਕਿਸੇ ਵੀ ਕੀਮਤ ਤੇ, ਚਾਹੇ ਉਹ ਮੈਂ ਵੀ ਹੋਵਾਂ ਜਾਂ ਕੋਈ ਮੇਰਾ ਆਪਣਾ ਪਰਿਵਾਰ ਦਾ ਬੰਦਾ ਹੋਵੇ, ਕੋਈ ਮੇਰਾ ਫਰੈਂਡ ਸਰਕਲ ਦਾ ਹੋਵੇ ਕੋਈ ਬੰਦਾ, ਕੋਈ ਮੇਰੇ ਨਾਮ ਤੇ ਵੀ ਕੱਲ ਨੂੰ ਕੋਈ ਗਲਤ ਕੰਮ ਕਿਸੇ ਅਫਸਰ ਨੂੰ ਕਵੇ ਤੇ ਕਿਸੇ ਨੇ ਬਿਲਕੁਲ ਨਹੀਂ ਕਰਨਾ। ਪਰ ਜਾਇਜ਼ ਕੰਮ, ਚਾਹੇ ਕੋਈ ਆਮ ਪਬਲਿਕ ਵੀ ਆਉਂਦੀ ਹੈ, ਉਹਦੇ ਕੰਮ ਨੂੰ ਜੇ ਕੋਈ ਨੇ ਨਾ ਕੀਤੀ ਤਾਂ ਉਹ ਆਪ ਜ਼ਿੰਮੇਵਾਰ ਹੋਏਗਾ।
ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਅਵੈ
ਇਲੀਗਲ ਕਲੋਨੀਜ਼ ਬੜੀਆਂ ਬਣ ਰਹੀਆਂ ਨੇ ਸ਼ਹਿਰ ਦੇ ਵਿੱਚ, ਔਰ ਜਿਹੜੀ ਇਲੀਗਲ ਕਲੋਨੀਆਂ ਬਣ ਰਹੀਆਂ ਨੇ, ਉਹਦੇ ਵਿੱਚ ਜਿਹੜੀਆਂ ਜਿਹੜੀ ਕੰਡੀਸ਼ਨਸ ਹੁੰਦੀਆਂ ਨੇ ਕਾਰਪੋਰੇਸ਼ਨ ਦੀਆਂ ਜਾਂ ਲੋਕਲ ਗਵਰਨਮੈਂਟ ਦੀਆਂ, ਉਹ ਚਾਲੀ ਪਰਸੈਂਟ ਜਗ੍ਹਾ ਛੱਡਣੀ ਨਹੀਂ ਛੱਡੀ ਜਾਂਦੀਆਂ। ਬਾਅਦ ਚੋਂ ਟ੍ਰੈਫਿਕ ਦੀ ਜਿਹੜੀ ਹੈ ਦਿੱਕਤ ਆਉਂਦੀ ਹੈ ਔਰ ਕਲੋਨੀ ਵਾਲਾ ਕਲੋਨੀ ਵੇਚ ਕੇ ਚਲਾ ਜਾਂਦਾ। ਸ਼ਹਿਰ ਦੇ ਵਿੱਚ ਇਸ ਵੇਲੇ ਨੰਬਰ ਆਫ ਇੰਨੀਆਂ ਕਲੋਨੀ ਕੱਟੀਆਂ ਜਾ ਰਹੀਆਂ ਨੇ, ਉਹਦੇ ਵਾਸਤੇ ਤੁਸੀਂ ਕੁਝ ਆਪਣੀ ਕੋਈ ਨਵੀਂ ਕੋਈ ਫਲਾਈਂਗ ਜਿਹੜੀ ਕੋਈ ਟੀਮ ਬਣਾਓਗੇ ਕੁਝ?
ਬਿਲਕੁਲ ਜੀ, ਹਰ ਚੀਜ਼ ਹਰ ਚੀਜ਼ ਇੱਕ ਇੱਕ ਚੀਜ਼ ਚੈੱਕ ਕੀਤੀ ਜਾਏਗੀ। ਜੋ ਜਾਇਜ਼ ਹੋਏਗਾ, ਅਕੋਰਡਿੰਗ ਟੂ ਲਾਅ ਹੋਏਗਾ, ਉਹੀ ਅਸੈਪਟੇਬਲ ਹੋਏਗਾ। ਅਕੋਰਡਿੰਗ ਟੂ ਲਾਅ ਕੁਝ ਵੀ ਅਸੈਪਟੇਬਲ ਨਹੀਂ ਹੋਏਗਾ।
ਇਸ ਸਭ ਤੋਂ ਜ਼ਿਆਦਾ ਪ੍ਰੋਬਲਮ ਆਂਦੀ ਅਵੈਧ ਕਬਜ਼ਿਆਂ ਦੀ, ਉਸ ਨੂੰ ਕਿੱਦਾਂ ਦੇਖਦੇ ਹੋ?
ਕਿਉਂਕਿ ਪਿਛਲੇ ਦਿਨੀ ਪੁਲਿਸ ਕਮਿਸ਼ਨਰ ਵੱਲੋਂ ਵੀ ਮੁਹਿੰਮ ਚਲਾਈ ਗਈ ਸੀ, ਕੰਪਨੀ ਬਾਗ ਚੌਂਕ ਤੋਂ ਲੈ ਕੇ ਜਿਹੜਾ ਅਹ, ਬਸਤੀ ਅੱਡੇ ਤੱਕ ਪੂਰੀ ਸੜਕ ਖੁੱਲੀ ਕਰਾ ਦਿੱਤੀ ਗਈ ਸੀ।
ਖੁਦਾ ਨਾ ਖੁਦਾ ਨਾ ਖਾਸਤਾ ਤੰਗ ਬਾਜ਼ਾਰ ਦੇ ਵਿੱਚ ਕੋਈ ਹਾਦਸਾ ਵਾਪਰਦਾ, ਹਾਦਸਾ ਕੋਈ
ਫਿਰ ਹੁਣ ਉਹੀ ਹਾਲ ਹੋ ਗਏ ਨੇ।
ਬਿਲਕੁਲ, ਆਲਰੇਡੀ ਇੱਕ
ਵਾਪਰਦਾ, ਉਹਦੀ ਜ਼ਿੰਮੇਵਾਰੀ ਕੌਣ ਲਏਗਾ?
ਕੀ ਪੁਲਿਸ ਕਮਿਸ਼ਨਰ ਦੀ ਵੀ ਸਹਾਇਤਾ ਲਿੱਤੀ ਜਾਏਗੀ?
ਬਹੁਤ ਪਹਿਲਾਂ ਜਿਹੜੀ ਆਪਾਂ ਜਿਹੜੇ ਸਾਡੇ ਫੜੀਆਂ ਵਾਲੇ ਆ ਜਾਂ ਜਿਹੜੇ ਸਾਡੇ ਇੱਕ ਸਟਰੀਟ ਵੈਂਡਰ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਹਾਂ, ਆਲਰੇਡੀ ਸਟਾਰਟ ਕੀਤੀ ਗਈ ਸੀ, ਪਰ ਮੇਰਾ ਖਿਆਲ ਹਜੇ ਤੱਕ ਉਹਨੂੰ ਪ੍ਰੋਪਰ ਉਹ ਚੱਲ ਨਹੀਂ ਪਈ, ਹਜੇ ਤੱਕ ਉਹ ਗਰਾਊਂਡ ਲੈਵਲ ਤੇ ਨਹੀਂ ਹਜੇ ਤੱਕ ਉਹ ਚੱਲ ਪਈ।
ਸਿਰੇ ਨਹੀਂ ਚੜੀ।
ਸੋ ਉਹਦੇ ਉਹਦੇ ਜਿਹੜੇ ਉਹਦੇ ਆਫੀਸ਼ੀਅਲਸ ਆ, ਉਹਦੇ ਨਾਲ ਸੈਟਿੰਗ ਕਰਕੇ ਸਾਡੇ ਜਿਹੜੇ ਐਮਐਲਏ ਸਾਹਿਬਾਨ ਆ, ਸਾਡੇ ਹਲਕਾ ਇੰਚਾਰਜਸ ਆ, ਉਹਨਾਂ ਦੀ ਸਲਾਹ ਦੇ ਨਾਲ ਵੀ ਕਿਸ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਹਲਕੇ ਦੇ ਵਿੱਚ ਕੀ ਉਹ ਕਰ ਸਕਦੇ ਹੈਗੇ ਆ, ਕਿੱਥੇ ਅਸੀਂ ਮਤਲਬ ਜੇ ਕਿਸੇ ਏਰੀਏ ਦੇ ਵਿੱਚ, ਤੰਗ ਬਾਜ਼ਾਰਾਂ ਦੇ ਵਿੱਚ ਜੇ ਕਿਤੇ ਜ਼ਿਆਦਾ ਪ੍ਰੋਬਲਮ ਇਦਾਂ ਦੀ ਹੈਗੀ ਹੈ ਕਬਜ਼ਿਆਂ ਦੀ, ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਠੀਕ ਕਰ ਸਕਦੇ ਹਾਂ, ਉਹ ਜਿਹੜੇ ਹਲਕਾ ਇੰਚਾਰਜਸ ਆ, ਸਾਡੇ ਐਮਐਲਏ ਸਾਹਿਬਾਨ ਆ, ਉਹਨਾਂ ਦੀ ਸਲਾਹ ਦੇ ਨਾਲ ਕੀਤਾ ਜਾਏ।
ਜੇ ਗੱਲ ਕਰੀਏ
ਸ਼ਹਿਰ ਦੇ ਵਿੱਚ ਜੇਕਰ ਟ੍ਰੈਫਿਕ ਦੀ ਵੀ ਗੱਲ ਕਰੀਏ, ਜਿਹੜੇ ਛੋਟੇ ਆਟੋ ਅ, ਜਿਹੜੇ ਪਾ ਕੇ ਉਹ ਵੀ ਅ, ਬਹੁਤ ਜ਼ਿਆਦਾ ਟ੍ਰੈਫਿਕ ਨੂੰ ਅ, ਜਾਮ ਕਰਦੇ ਆ ਥਾਂ ਥਾਂ ਤੇ ਜਾਂ ਗਲੀਆਂ ਦੇ ਵਿੱਚ ਵੀ ਵੜ ਕੇ, ਤਾਂ ਉਹਨਾਂ ਦੇ ਲਈ ਕੀ ਤੁਹਾਡੀ ਪਲਾਨ?
ਬਿਲਕੁਲ, ਉਹਨਾਂ ਦੇ ਲਈ ਵੀ ਇਹੀ ਉਹੀ ਗੱਲ ਆ ਵੀ ਇੱਕ ਵਾਰੀ ਸਾਰੇ ਉਹਨੂੰ ਅਸੀਂ ਜ਼ੋਨ ਵਾਈਜ਼ ਅਸੀਂ ਉਹਨੂੰ ਬਣਾਵਾਂਗੇ ਵੀ ਕਿਸ ਜ਼ੋਨ ਦੇ ਵਿੱਚ ਕਿਸ ਵਹੀਕਲ ਦੀ ਐਂਟਰੀ ਅਲਾਊਡ ਹੈ ਜਾਂ ਕਿਸ ਦੀ ਨਹੀਂ ਅਲਾਊਡ ਹੈਗੀ, ਉਹ ਸਾਰਾ ਕੀਤਾ ਜਾਵੇ।
ਪੁਲਿਸ ਦੀ ਮਦਦ ਲਿੱਤੀ ਜਾਵੇਗੀ?
ਬਿਲਕੁਲ ਬਿਲਕੁਲ ਜੀ, ਪੁਲਿਸ ਦੀ ਜਿਸ ਤਰੀਕੇ ਨਾਲ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸੇਮ ਉਹੀ ਉਹਨਾਂ ਦੇ ਡਿਪਾਰਟਮੈਂਟ ਦਾ ਜਿਹੜਾ ਉਹਨਾਂ ਦਾ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਕੰਮ ਹੈ, ਟ੍ਰੈਫਿਕ ਡਿਪਾਰਟਮੈਂਟ ਦਾ, ਉਹਨਾਂ ਦੀ ਹੈਲਪ ਲਵਾਂਗੇ। ਉਹ ਵੀ ਸਰਕਾਰ ਦਾ ਹਿੱਸਾ ਔਰ ਉਹ ਵੀ ਪਬਲਿਕ ਦੇ ਲਈ ਜੋ ਬੈਸਟ ਹੋ ਸਕਦਾ ਪੁਲਿਸ ਵੀ ਕਰਨਾ ਚਾਹੁੰਦੀ ਹੈ।
ਉਹ ਵੀ ਸਭ ਉਹ ਵੀ ਸਭ ਉਹ ਵੀ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਆ।
ਸਰ, ਜਿਹੜੀਆਂ ਕੋਈ ਅਨਲੀਗਲ ਕਲੋਨੀਆਂ ਕੱਟੀਆਂ ਗਈਆਂ ਨੇ, ਉਹਨਾਂ ਦੇ ਬਾਰੇ ਤੁਹਾਡਾ ਕੀ ਅਗਲਾ ਐਕਸ਼ਨ ਹੋਊਗਾ?
ਬਸ ਦੋ ਤਿੰਨ ਦਿਨਾਂ ਦੇ ਵਿੱਚ ਜਿੰਨੇ ਡਿਪਾਰਟਮੈਂਟਸ ਹੈਗੇ ਆ, ਉਹ ਸਾਰਿਆਂ ਦੀਆਂ ਮੀਟਿੰਗਸ ਕਾਲ ਕੀਤੀਆਂ ਗਈਆਂ ਵਾ ਔਰ ਜੋ ਜੋ ਕੁਝ ਚੱਲ ਰਿਹਾ ਵਾ ਉਹ ਇੱਕ ਇੱਕ ਕਰੀ ਬਸ ਸਿਰਫ ਮੈਨੂੰ ਪੰਜ ਸੱਤ ਦਸ ਦਿਨ ਚਾਹੀਦੇ ਆ ਸਾਰੇ ਸਿਸਟਮ ਨੂੰ ਸਮਝਣ ਦੇ ਲਈ ਔਰ ਉਸ ਤੋਂ ਬਾਅਦ ਤੁਸੀਂ ਨਿਸ਼ਚਿੰਤ ਰਹੋ।
ਮੇਅਰ ਸਾਹਿਬ,
ਮੇਰੇ ਸਰ, ਜਿਹੜੇ ਬੰਦਿਆਂ ਨੇ ਕੱਲ ਤੁਹਾਨੂੰ ਸਪੋਰਟ ਕੀਤੀ ਸੀ, ਕਾਉਂਸਲਰ ਸਾਹਿਬ ਸਾਹਿਬਾਨ ਨੇ, ਉਹਨਾਂ ਨੇ ਕੁਛ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਜੀ, ਉਹ ਉਹਦੇ ਬਾਰੇ ਕੁਛ ਕਹਿਣਾ ਚਾਹੋਗੇ?
ਉਸ ਨੂੰ ਕਿੱਦਾਂ ਦੇਖਦੇ ਹੋ?
ਕੋਈ ਮੇਰੀ ਨੌਲੇਜ ਤਾਂ ਨਹੀਂ ਹੈ ਜੀ, ਕੱਲ ਤਾਂ ਸਾਰਿਆਂ
ਤਰਸੇਮ ਸਿੰਘ
ਤਰਸੇਮ
ਨੇ
ਲਖੋਤਰਾ ਜੀ ਨੇ
ਸਿੰਘ ਲਖੋਤਰਾ
ਤਰਸੇਮ ਸਿੰਘ ਲਖੋਤਰਾ
ਸਮਰਥਨ ਵਾਪਸ ਲੈ ਲਿਆ। ਉਹ ਕਹਿੰਦੇ
ਜੀ ਉਹ ਕਹਿ
ਨੇ
ਅਸੀਂ ਦੁਬਾਰਾ ਮੈਂ ਆਮ ਆਦਮੀ ਪਾਰਟੀ ਛੱਡ ਕੇ ਆਜ਼ਾਦ ਦੁਬਾਰਾ ਹੋ ਗਿਆ, ਮੇਰਾ ਸਮਰਥਨ ਕੋਈ ਨਹੀਂ, ਮੇਰੀ ਹੁਣ ਗੱਲ ਹੋਈ ਹੈ,
ਰਹੇ ਨੇ ਕਿ ਮੈਂ ਵਾਪਸ ਲੈ ਰਿਹਾ, ਕਿ ਮੈਂ ਨਹੀਂ ਜਾਊਂਗਾ।
ਪੋਸਟ ਪਾਈ ਉਹਨਾਂ ਨੇ।
ਮੇਰੀ ਮੇਰੀ ਜਾਣਕਾਰੀ ਮੇਰੀ ਹਜੇ ਤੱਕ ਮੇਰੀ ਜਾਣਕਾਰੀ 'ਚ ਨਹੀਂ ਹੈ, ਪਰ
ਪੋਸਟ ਵੀ ਪਾਈ ਹੈ, ਮੇਰੀ ਗੱਲ ਵੀ ਹੋਈ।
ਜਲੰਧਰ ਦੇ ਲੋਕ
ਕੱਲ ਤਾਂ ਪਰ ਕੱਲ ਤਾਂ ਜਦੋਂ ਕੱਲ ਹਾਊਸ ਦੀ ਮੀਟਿੰਗ ਚੱਲ ਰਹੀ ਸੀਗੀ, ਤਰਸੇਮ ਲਖੋਤਰਾ ਜੀ ਬਿਲਕੁਲ ਮੇਰੇ ਪਿੱਛੇ ਹੀ ਬੈਠੇ
ਹੋਰ ਵੀ ਕੌਂਸਲਰ ਨਾਰਾਜ਼ ਹੁੰਦੇ ਦਿਖਾਈ ਦੇ ਰਹੇ ਆ।
ਨਹੀਂ ਸਰ, ਬਾਹਰ ਸੀਗੇ ਉਹ।
ਸੀ। ਨਹੀਂ, ਪਹਿਲਾਂ ਮੇਰੇ ਪਿੱਛੇ ਬੈਠੇ ਸੀਗੇ।
ਮੈਨੂੰ ਹਾਂ, ਮੇਰੇ ਬਾਹਰ ਗੇਟ ਦੇ ਬਾਹਰ ਖੜੇ ਸਰ ਉਹ,
ਨਹੀਂ, ਉਹ ਜੋਤੀ ਚੌਂਕ ਦੇ ਜੋਤੀ ਚੌਂਕ
ਅੱਛਾ, ਮੇਰੀ
ਨਹੀਂ, ਜਿੱਦਾਂ ਹੀ ਤੁਹਾਨੂੰ ਮੇਅਰ ਅਨਾਉਂਸ ਕੀਤਾ ਗਿਆ, ਸਾਰਿਆਂ ਨੂੰ
ਲੁੱਕੇ ਬੈਠਾ ਸੀ, ਉੱਥੋਂ ਲੈ ਕੇ ਆਂਦਾ ਗਿਆ ਉਹਨੂੰ, ਕਹਿੰਦੇ ਪੁਲਿਸ ਦੀ
ਪਰ ਉਹ ਗੇਟ ਦੇ ਬਾਹਰ ਸਨ ਸਰ ਉਹ।
ਡਿਪਾਰਟਮੈਂਟ ਦੇ ਦਿੱਤੇ ਗਏ, ਉਹ ਨਾਰਾਜ਼ ਹੋ ਗਏ ਜਾਂ ਆਮ ਆਦਮੀ ਪਾਰਟੀ ਦੇ ਬਰਖਲਾਫ ਬੋਲਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ,
ਸਿਕਿਉਰਿਟੀ 'ਚ ਲੈ ਕੇ ਆਂਦਾ ਗਿਆ ਜੀ।
ਤਰਸੇਮ ਲਖੋਤਰਾ ਜੀ ਸਾਡੇ ਪਰਿਵਾਰ ਦਾ ਹਿੱਸਾ ਹੀ ਹੈਗੇ ਆ। ਜੇ ਕੋਈ ਜੇ ਕੋਈ ਕਿਤੇ ਕੋਈ ਗਿਲਾ ਸ਼ਿਕਵਾ ਹੈਗਾ ਤੇ ਉਹਨਾਂ ਨੂੰ ਉਹ ਦੂਰ ਕਰ ਲਿੱਤਾ
ਮਗਰ ਉਹ ਤਾਂ ਪਾਰਟੀ ਛੱਡ ਗਏ।
ਉਹ ਤਾਂ ਕੱਲ੍ਹ ਹੀ
ਜਾਏਗਾ।
ਉਹ
ਜੋਤੀ ਚੌਂਕ ਛੁਪ ਕੇ ਬਹਿ ਗਏ ਇਲੈਕਸ਼ਨ ਤੋਂ ਪਹਿਲਾਂ, ਬਾਅਦ ਚ ਲੈ ਕੇ ਆਂਦਾ ਗਿਆ, ਬੜੀ ਬੜੀ ਮੁਸ਼ਕਲ ਲੱਭ ਕੇ ਲੈ ਕੇ।
ਮੇਰੀ ਮੇਰੀ ਜਾਣਕਾਰੀ ਨਹੀਂ ਹੈ ਜੀ
ਕੀ ਕਾਰਨ ਕੀ ਦੇ ਕੱਲ ਕੌਂਸਲਰ ਨੂੰ ਬੱਸਾਂ ਦੇ ਵਿੱਚ ਲੈ ਕੇ ਆਣਾ, ਕਿਤੇ ਭੱਜ ਨਾ ਜਾਣ?
ਉਹ। ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ।
ਅੱਛਾ ਧੀਰ ਸਾਹਿਬ, ਨਹੀਂ, ਡਰ ਸੀਗਾ, ਡਰ ਸੀਗਾ
ਉਹਦਾ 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 ਰੀਜ਼ਨ ਸਿਰਫ ਇੱਕੋ ਹੀ ਸੀਗਾ,
ਕਿ ਭੱਜ ਨਾ ਜਾਣ।
ਤੇ ਪਰਿਵਾਰਿਕ ਮੈਂਬਰਾਂ ਨੂੰ ਅੰਦਰ ਐਂਟਰ ਨਹੀਂ ਕਰਨ ਦਿੱਤਾ ਜੀ ਪਰ।
ਉਹ ਉਹਦਾ ਉਹਦਾ ਰੀਜ਼ਨ ਇੱਕੋ ਹੀ ਸੀਗਾ ਜਿਹੜਾ ਬੱਸ ਦੇ ਵਿੱਚ ਲੈ ਕੇ ਆਉਣ ਦਾ, ਵੀ ਅਸੀਂ ਸਾਰੇ ਯੂਨਾਈਟਿਡ ਹੈਗੇ ਆ, ਇਕੱਠੇ ਹੈਗੇ ਆ, ਇੱਕ ਮੈਸੇਜ ਇਹ ਜਾਵੇ ਵੀ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਅੱਛੇ ਤਰੀਕੇ ਦੇ ਨਾਲ ਅਸੀਂ ਜਾ ਰਹੇ ਹਾਂ।
ਨਹੀਂ, ਅੱਛਾ,
ਹੁਣ ਇਹਦਾ ਮੈਂ ਤੁਹਾਨੂੰ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਮੈਂ, ਮਤਲਬ ਇਹ ਬੇਸਿਕਲੀ ਕਿਉਂਕਿ ਪ੍ਰਸ਼ਾਸਨ ਵੱਲੋਂ ਬਿਲਕੁਲ ਕਲੀਅਰ ਡੈਡਲਾਈਨ ਸੀਗੀ ਵੀ ਤਿੰਨ ਵਜੇ ਸਾਰਿਆਂ ਨੇ ਉੱਥੇ ਪਹੁੰਚਣਾ ਵਾ, ਤੇ ਅਸੀਂ ਬਿਲਕੁਲ ਪਲੈਨਡ ਵੇ ਦੇ ਨਾਲ ਚੱਲ ਰਹੇ ਅਸੀਂ ਚੱਲੇ ਵੀ ਅਸੀਂ ਉੱਥੋਂ ਢਾਈ ਵਜੇ ਨਿਕਲੇ, ਅਸੀਂ ਪੌਣੇ ਤਿੰਨ ਵਜੇ ਸਾਡੀ ਸਾਰਿਆਂ ਦੀ ਐਂਟਰੀ ਹੋ ਗਈਆਂ, ਸਾਡੀਆਂ ਸਿਟਿੰਗਸ ਵੀ ਹੋ ਗਈਆਂ। ਔਰ ਮੇਰਾ ਖਿਆਲ ਆ ਜਿੰਨਾ ਕੁ ਮੈਂ ਦੇਖ ਰਿਹਾ ਸੀਗਾ ਵੀ ਕੁਝ ਪਾਰਸ਼ਦ ਜਿਹੜੇ ਦੂਜੀ ਪਾਰਟੀਆਂ ਦੇ ਸੀਗੇ, ਬਈ ਕੋਈ ਕਿਤੋਂ ਆ ਰਿਹਾ, ਕਿਤੋਂ ਆ ਰਿਹਾ, ਅੱਧੇ ਤਾਂ ਅੰਦਰ ਐਂਟਰੀ ਨਹੀਂ, ਕੋਈ ਸਾਢੇ ਤਿੰਨ ਵਜੇ ਆ ਰਿਹਾ। ਵੀ ਪ੍ਰਸ਼ਾਸਨ ਵੱਲੋਂ ਜੇ ਕਲੀਅਰ ਮੈਸੇਜ ਹੈਗਾ ਵਾ ਵੀ ਤਿੰਨ ਵਜੇ ਜਾਣਾ ਤੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ। ਤਾਂ ਇਹੀ ਰੀਜ਼ਨ ਸੀਗਾ ਜਿਹੜਾ ਬੱਸ 'ਚ ਬੈਠਾ।
ਨਹੀਂ, ਆਪੋਜੀਸ਼ਨ ਦਾ
ਤੁਸੀਂ ਕੱਲ ਇੱਕ ਗੱਲ ਕੀਤੀ
ਅੱਛਾ ਧੀਰ ਸਾਹਿਬ, ਬੇਸਿਕਲੀ
ਪਾਰਟੀ ਇਹ ਕਹਿ ਰਹੀ ਸੀ ਕਿ ਇਹਨਾਂ ਨੂੰ ਤਾਂ
ਸੀ
ਜਿਹੜੇ ਕਾਉਂਸਲਰ ਤੁਹਾਡੀ ਪਾਰਟੀ
ਡਰ ਹੈ ਕਿਤੇ ਭੱਜ ਨਾ ਜਾਣ।
ਮੇਅਰ ਸਾਹਿਬ, ਤੁਸੀਂ ਇਹ ਕੱਲ ਗੱਲ ਕੀਤੀ ਸੀ
ਦੇ
ਆਪੋਜੀਸ਼ਨ ਨੇ ਤਾਂ ਬੋਲਣਾ ਹੀ ਹੈ ਜੀ ਕੁਛ ਨਾ ਕੁਛ।
ਵਿਪਕਸ਼ ਨੂੰ ਵਿਪਕਸ਼ ਨੂੰ ਮੈਂ ਸਾਥ ਲੈ ਕੇ ਚੱਲੂੰਗਾ, ਤੁਹਾਡੀ ਕੱਲ ਗੱਲ ਹੋਈ ਸੀ।
ਸਰ, ਕੁਝ ਤੁਹਾਡੀ ਪਾਰਟੀ ਦੇ ਵੀ
ਤੇ ਜਿਹੜੇ ਵਿਪਕਸ਼ ਦੀ ਗੱਲ ਕਰਦੇ ਹੋ, ਕੱਲ ਵਿਪਕਸ਼ ਦੇ ਲੀ- ਜਿਹੜੇ ਕੌਂਸਲਰ ਸੀ ਉਹ ਹਜੇ ਬਾਹਰ ਘੁੰਮਦੇ ਸੀ, ਤੁਸੀਂ ਇਲੈਕਸ਼ਨ ਵੀ ਕਰਾ ਲਿਆ, ਉਹ ਕਹਿੰਦੇ ਸਾਨੂੰ ਤਾਂ ਪਤਾ ਤੱਕ ਨਹੀਂ ਲੱਗਾ ਸੀ ਅੰਦਰ ਐਂਟਰ ਵੀ ਨਹੀਂ ਹੋਏ।
ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਬਿਲਕੁਲ ਇੱਕ ਕਲੀਅਰ ਮੈਸੇਜ ਸੀਗਾ ਜੀ ਕਿ ਤਿੰਨ ਵਜੇ ਤੱਕ ਐਂਟਰੀ ਸੀਗੀ। ਤੇ ਹੁਣ ਜੇ ਕੋਈ ਬੰਦਾ ਮਤਲਬ ਇਸ ਇੰਨਾ ਇੰਪੋਰਟੈਂਟ ਕੰਮ, ਇੱਕ ਬੰਦੇ ਨੇ ਸਹੁੰ ਚੁੱਕਣੀ ਹੈ ਆਪਣੇ ਮਤਲਬ ਅਗਲੇ ਇੱਕ ਕਰੀਅਰ ਦੀ, ਜਿਹੜਾ ਬੰਦਾ ਇੰਨਾ ਵੀ ਮਤਲਬ ਆਪਣੇ ਆਪ ਨੂੰ ਨਹੀਂ ਆਪਣੀ ਜ਼ਿੰਮੇਵਾਰੀ ਸਮਝ ਰਹੇ ਵੀ ਕੋਈ ਸਵਾ ਤਿੰਨ ਵਜੇ ਆ ਰਿਹਾ ਤੇ ਕੋਈ ਸਾਢੇ ਤਿੰਨ ਵਜੇ ਆ ਰਿਹਾ, ਉਹਦਾ ਜਵਾਬ ਤਾਂ ਫਿਰ ਉਹੀ ਦੇ ਸਕਦੇ।
ਇੱਕ ਪਾਰਸ਼ਦ ਤੁਹਾਡੇ ਘਰ ਰੋ ਰਹੇ ਸੀ ਉੱਥੇ, ਹ- ਜਿਹੜੀ ਮੀਟਿੰਗ ਉੱਥੇ ਹੋਈ ਹੈ ਤੁਹਾਡੀ ਹੋਟਲ ਦੇ ਵਿੱਚ, ਵਿਚਾਰੇ ਬਹੁਤ ਬੁਰਾ ਹਾਲ ਸੀ ਉਹਨਾਂ ਦਾ। ਦੋ ਦੋ ਜਿਹੜੇ ਉਹਨਾਂ ਨੇ ਜਿਹੜੇ ਆ ਲੈ ਕੇ ਅੱਥਰੂ ਪੂੰਝ ਰਹੇ ਸੀ, ਉਹ ਉਹ ਕੀ ਕਾਰਨ ਕੀ ਸੀਗਾ ਜੀ?
ਮੇਰੀ ਜਾਣਕਾਰੀ ਨਹੀਂ ਹੈ ਜੀ ਕੋਈ। ਸਾਰੇ ਖੁਸ਼ੀ 'ਚ ਢੋਲ ਵਜਾ ਰਹੇ ਸੀਗੇ ਜੀ ਸਾਰੇ ਖੁਸ਼ੀ 'ਚ।
ਅੱਛਾ ਧੀਰ ਸਾਹਿਬ, ਬੇਸਿਕ ਲਖੋਤਰਾ ਸਾਹਿਬ ਦੀ ਜਾਣਕਾਰੀ ਹੈ ਨਹੀਂ ਤੁਹਾਡੇ ਕੋਲ, ਉਹਨਾਂ ਦੀ ਜਾਣਕਾਰੀ।
ਮੇਅਰ ਸਾਹਿਬ, ਇੱਕ ਸੰਡੇ ਬਾਜ਼ਾਰ ਜਿਹੜਾ ਲੱਗਦਾ ਵਾ, ਸੰਡੇ ਬਾਜ਼ਾਰ ਲੱਗਦਾ ਮੇਨ, ਮਤਲਬ ਕਿ ਬਹੁਤ ਵੱਡਾ ਮੁੱਦਾ ਕਿ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਉਹਦੇ ਕਾਫੀ ਜਿਹੜਾ ਸਾਮ੍ਹਣਾ ਕਰਨਾ ਪੈਂਦਾ। ਪਿੱਛੇ ਪੁਲਿਸ ਨੇ ਉਸ ਨੂੰ ਸਾਫ਼ ਵੀ ਕਰਵਾਇਆ ਸੀ ਤੇ ਉਦੋਂ ਟ੍ਰੈਫਿਕ ਜਿਹੜੀ ਬਿਲਕੁਲ ਸੁਚਾਰੂ ਢੰਗ ਨਾਲ ਚੱਲਣ ਲੱਗ ਪਈ ਸੀ, ਲੇਕਿਨ ਉਹ ਦੁਬਾਰਾ ਫੇਰ ਲੱਗਣ ਲੱਗ ਪਿਆ ਵਾ।
ਬਿਲਕੁਲ।
ਪਰ ਤੁਹਾਡੇ ਨਗਰ ਨਿਗਮ ਦੇ ਕੁਝ ਅਧਿਕਾਰੀ ਵੀ ਜਿਹੜੇ ਨੇ ਕਈ ਵਾਰੀ ਕਾਰਵਾਈ ਕੀਤੀ ਹੈ। ਹੁਣ ਕੀ ਤੁਸੀਂ ਮੇਅਰ ਬਣ ਗਏ ਹੋ, ਕੀ ਹੁਣ ਸੰਡੇ ਬਾਜ਼ਾਰ ਦੀ ਕੀ ਕਾਰਵਾਈ ਹੋਏਗੀ, ਕੀ ਉਹ ਇਸ ਤਰ੍ਹਾਂ ਹੀ ਲੱਗੇਗਾ?
ਜੋ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਮੈਂ ਗੱਲ ਦੱਸੀ ਹੈ, ਏਰੀਆ ਵਾਈਜ਼ ਏਰੀਆ ਵਾਈਜ਼ ਜਿਹੜੇ ਸਾਡੇ ਐਮਐਲਏ ਸਾਹਿਬਾਨ ਹੈ ਔਰ ਸਾਡੇ ਜਿਹੜੇ ਹਲਕਾ ਇੰਚਾਰਜਸ ਹੈਗੇ ਆ, ਉਹਨਾਂ ਦੇ ਨਾਲ ਸਾਰਾ ਡਿਸਕਸ ਕਰਕੇ ਜੋ ਬੈਸਟ ਹੋ ਸਕਦਾ ਹੋਊਗਾ ਉਹ ਕਰਾਂਗੇ। ਜੇ ਕੋਈ ਚੀਜ਼ ਕਿਤੇ ਕੋਈ ਦਿੱਕਤ ਆ ਰਹੀ ਹੈ ਪਬਲਿਕ ਨੂੰ ਕਿਸੇ ਚੀਜ਼ ਦੀ, ਉਹਨੂੰ ਕਿਸ ਤਰੀਕੇ ਦੇ ਨਾਲ, ਕਿਉਂਕਿ ਦੇਖੋ ਵੀ ਜੇ ਜਿਹੜੇ ਕੋਈ ਵਿਅਕਤੀ ਉੱਥੇ ਕੋਈ ਰੇਹੜੀਆਂ ਫੜੀਆਂ ਲਾ ਰਹੇ ਆ ਪਿਛਲੇ ਇੰਨੇ ਸਾਲਾਂ ਤੋਂ, ਆਪਾਂ ਕਿਸੇ ਦਾ ਰੋਜ਼ਗਾਰ ਵੀ ਨਹੀਂ ਅਸੀਂ ਕੋਈ ਕਿਸੇ ਦਾ ਖੋਹਣਾ, ਪਰ ਉਹਨੂੰ ਸ਼ਹਿਰ ਵਾਸੀਆਂ ਨੂੰ ਵੀ ਦਿੱਕਤ ਨਾ ਆਵੇ। ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਅਸੀਂ ਬੈਲੈਂਸ ਬਣਾ ਕੇ ਚੱਲ ਸਕਦੇ ਆ, ਉਹ ਕੀਤਾ ਜਾਏਗਾ।
ਕਿਉਂਕਿ ਸਰ, ਉਹਦਾ ਕਬਜ਼ਾ ਸੜਕ ਦਾ ਹੋ ਜਾਂਦਾ ਵਾ, ਕਬਜ਼ਾ ਸੜਕ ਦਾ ਹੋ ਜਾਂਦਾ।
ਮੇਰੇ ਸਾਹਿਬ, ਮਾਡਲ ਟਾਊਨ ਦਾ ਡੰਪ ਜਿਹੜਾ ਹੈ, ਕੂੜੇ ਦਾ ਡੰਪ, ਬੜਾ ਚਰਚਾ ਬਣਿਆ, ਚਰਚਾ ਦਾ ਵਿਸ਼ੇ ਬਣਿਆ ਪਿਆ, ਕੀ ਕਹਿਣਾ ਇਸ ਬਾਰੇ?
ਉਹਦਾ ਬਹੁਤ ਜਲਦ ਬਹੁਤ ਜਲਦ ਅਸੀਂ ਕੋਈ ਨਾ ਕੋਈ ਕੋਈ ਉਹਨਾਂ ਕੋਈ ਉਹਦਾ ਹੱਲ ਕੱਢ ਕੇ ਕਿਸ ਤਰੀਕੇ ਦੇ ਨਾਲ ਉਹਨੂੰ ਕਿੱਥੇ ਸ਼ਿਫਟ ਕੀਤਾ ਜਾ ਸਕਦਾ ਵਾ, ਉਹਦਾ ਇੱਕ ਵਾਰੀ ਬਸ ਔਨ ਗਰਾਊਂਡ ਮੈਨੂੰ ਪਹੁੰਚ ਲੈਣ ਦਿਓ ਤੇ ਫਿਰ ਤੁਹਾਨੂੰ ਤੁਸੀਂ ਆਪ ਕਹਿਣਾ ਸ਼ੁਰੂ ਕਰੋਗੇ ਵੀ ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ।
ਮੇਅਰ ਸਾਹਿਬ ਉਹਦਾ
ਕਿਉਂਕਿ ਇੱਕ ਮੇਰਾ ਇਹ ਮੰਨਣਾ ਜ਼ਰੂਰ ਹੈ ਵੀ ਜੇ ਕੋਈ ਕੰਮ ਕਰਨਾ ਹੈ ਤੇ ਉਹਦੇ ਸੌ ਤਰੀਕੇ ਲੱਭ ਸਕਦੇ ਆ, ਤੇ ਜੇ ਕੋਈ ਕੰਮ ਨਹੀਂ ਕਰਨਾ ਉਹਦੇ ਸੌ ਬਹਾਨੇ ਵੀ ਲੱਭ ਸਕਦੇ ਆ।
ਮੇਅਰ ਸਾਹਿਬ, ਤਾਰਾ ਸਿੰਘਾ ਰੋਡ ਤੇ ਤੁਹਾਡੇ ਵੈਸਟ ਹਲਕੇ 'ਚ ਪੈਂਦਾ, ਸੱਤ ਕਲੋਨੀ ਕੱਟੀ ਜਾ ਰਹੀ ਇਲੀਗਲ।
ਵੈਸਟ ਹਲਕਾ ਪਹਿਲਾਂ ਤਾਂ ਮੇਰਾ ਨਹੀਂ ਹੈਗਾ ਜੀ, ਇਸ ਟਾਈਮ ਭਗਤ ਜੀ ਉਹ ਕਰ ਰਹੇ ਆ ਜੀ ਉਹਨਾਂ ਦੀ ਉਹ। ਔਰ ਜਿਹੜੀ ਇਲੀਗਲ ਕਲੋਨੀ ਤੁਸੀਂ ਗੱਲ ਕਰ ਰਹੇ ਹੋ, ਇਦਾਂ ਦੀ ਕੋਈ ਮੇਰੀ ਜਾਣਕਾਰੀ 'ਚ ਨਹੀਂ ਹੈਗਾ ਕੋਈ।
ਮੈਂ ਲਿਆ ਜੀ ਤੁਹਾਡੀ ਜਾਣਕਾਰੀ, ਸੱਤ ਕਲੋਨੀ ਹੈ ਜੀ, ਬਿਜਲੀ ਘਰ ਦੀ ਬੈਕ ਸਾਈਡ ਤੇ ਜੀ।
ਤੇ ਜੇ ਕਿਤੇ ਵੀ ਹੋਏਗਾ, ਜੇ ਕਿਤੇ ਵੀ ਹੋਏਗਾ ਸ਼ਰਮਾ ਜੀ, ਕੱਲੇ ਕੱਲੇ ਵੈਸਟ ਹਲਕੇ ਦੀ ਗੱਲ ਨਹੀਂ ਕਰ ਰਹੇ, ਕਿਸੇ ਦੀ ਵੀ ਜਗ੍ਹਾ ਤੇ ਕਿਸੇ ਵੀ ਜਗ੍ਹਾ ਤੇ ਕੋਈ ਵੀ ਇਲੀਗਲ ਕੰਮ ਨਹੀਂ ਹੋਣ ਦਿੱਤਾ ਜਾਏਗਾ। ਬਿਲਕੁਲ ਉੱਪਰੋਂ ਸਾਨੂੰ ਬਿਲਕੁਲ ਕਲੀਅਰ ਮੈਸੇਜ ਹੈ, ਸ਼ਾਇਦ ਇਸੇ ਲਈ ਸਾਡੀ ਇਹ ਜ਼ਿੰਮੇਵਾਰੀ ਲੱਗੀ ਹੈ, ਬਿਲਕੁਲ ਕਲੀਅਰ ਮੈਸੇਜ ਹੈ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ।
ਜੇ ਜੇ ਕੋਈ ਸ਼ਹਿਰ ਵਾਸੀ ਬਾਹਰੋਂ ਆਂਦਾ, ਬੋਰਡ ਦੇ ਉੱਤੇ ਲਿਖਿਆ ਜਾਂਦਾ ਜਲੰਧਰ 'ਚ ਤੁਹਾਡਾ ਸਵਾਗਤ ਹੈ, ਮਗਰ ਸਵਾਗਤ ਕੂੜਾ ਕਰਦਾ।
ਅੱਜ ਹੁਣ ਤੇ ਜਲੰਧਰ
ਬਸ ਥੋੜੀ ਦੇਰ ਦਾ ਟਾਈਮ ਦੇ ਦਿਓ, ਤੁਸੀਂ ਆਪ ਕਹਿਣਾ, ਤੁਸੀਂ ਆਪ ਕਹੋਗੇ ਵੀ ਬਈ ਬਿਲਕੁਲ ਜੋ ਲਿਖਿਆ ਗਿਆ ਉਹ ਐਕਚੁਅਲ ਚ ਉਹ ਔਨ ਪ੍ਰੈਕਟੀਕਲ ਗਰਾਊਂਡਸ ਵੀ ਹੋਏਗਾ ਜੀ। ਜਲੰਧਰ ਦੀਆਂ
ਮੇਅਰ ਸਾਹਿਬ
ਮੇਅਰ ਸਾਹਿਬ ਮਾਡਲ
ਜਿਹੜੀਆਂ ਐਂਟਰੈਂਸ ਹੈਗੀਆਂ, ਮੈਂ ਜਲੰਧਰ ਦੀਆਂ ਜਿਹੜੀਆਂ ਐਂਟਰੈਂਸ ਆ, ਬਿਲਕੁਲ ਤੁਹਾਡਾ ਸਵਾਲ ਠੀਕ ਹੈ, ਉਹਨਾਂ ਨੂੰ ਅੱਛਾ ਉਹਨੂੰ ਕਰਨਾ ਸਾਡੀ ਜ਼ਿੰਮੇਵਾਰੀ ਹੈਗੀ ਹੈ ਔਰ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ।
ਹਾਂਜੀ, ਰਾਮਾ ਮੰਡੀ ਦੇਖ ਲਓ, ਤੁਹਾਡੇ ਲੱਗਦੇ ਬੈਠਾ ਹੈ।
ਇੱਕ ਚੰਦਨ ਗਰੇ ਇੱਕ ਚੰਦਨ ਗਰੇਵਾਲ ਜੀ ਨੇ ਸਕੈਮ
ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਕੱਢਾਂਗੇ ਜੀ,
ਉਹ ਲੈ ਲੈ ਲੈ
ਕੱਢਿਆ ਸੀਗਾ। ਮਸ਼ੀਨ ਜਿਹੜੀ ਹੈ ਵਾਸ਼- ਜਿਹੜੀ ਸਫਾਈ ਵਾਲੀ ਮਸ਼ੀਨ ਹੈ, ਇਹ ਚੱਲੀ ਨਹੀਂ, ਕਈ ਕਈ ਮਹੀਨੇ ਨਹੀਂ ਚੱਲੀ ਤੇ ਇਹਦਾ ਪੈਟਰੋਲ ਉੱਥੋਂ ਜਾਂਦਾ ਰਿਹਾ। ਉਹ ਚੰਦਨ ਜੀ ਨੇ ਮੌਕੇ ਤੇ ਜਾ ਕੇ ਉਹਦਾ ਜਿਹੜਾ ਡੈਮੋ ਵੀ ਦਿੱਤਾ।
ਲੈ ਲੈ ਮੈਂ ਪੁੱਛ ਦਿੰਦਾ, ਮੈਂ ਪੁੱਛਦਾ ਮੈਂ ਪੁੱਛਦਾ
ਕੋਈ ਗੱਲ ਨਹੀਂ, ਉਹ ਵੀ ਸਾਰਾ ਕੁਝ ਚੈੱਕ ਕਰਾਂਗੇ ਜੀ।
ਮੇ-
ਮੇਅਰ ਸਾਹਿਬ, ਕਈ ਲਾਸਟ ਕੁਐਸਚਨ ਹੈ ਮੇਅਰ ਸਾਹਿਬ,
ਲਾਸਟ ਤੇ ਕੀ ਮੈਸੇਜ
ਮੇਅਰ
ਮੇਅਰ
ਦੇਣਾ ਚਾਹੁੰਦੇ ਹੋ
ਸਾਹਿਬ
ਸਾਹਿਬ, ਲਾਸਟ ਕੁਐਸਚਨ ਹੈ।
ਜਲੰਧਰ ਦੇ ਲੋਕਾਂ ਨੂੰ?
ਕਈ ਮੇਅਰ ਆਏ, ਕਈ ਮੇਅਰ ਚਲੇ ਗਏ, ਮਗਰ ਕੈਰੀ ਪੁਲੀ ਦੀ ਜਿਹੜੀ ਹਾਲਾਤ ਹੈ ਉੱਥੇ ਦੇ ਉੱਥੇ ਹੀ ਹੈ।
ਦੇਖੋ, ਪਹਿਲੀ ਚੀਜ਼ ਤਾਂ ਇਹ ਆ ਵੀ ਕਈ ਮੇਅਰ ਆਏ, ਕਈ ਚਲੇ ਗਏ, ਇਹ ਬੇਸਿਕਲੀ ਜ਼ਿੰਮੇਵਾਰੀ ਹੈ ਜੀ, ਪਰਮਾਤਮਾ ਦਿੰਦਾ, ਪਾਰਟੀਆਂ ਦਿੰਦੀਆਂ, ਅੱਜ ਕਿਸੇ ਨੂੰ ਕੱਲ ਕਿਸੇ ਨੂੰ।
ਹੂੰ ਬਿਲਕੁਲ ਬਿਲਕੁਲ।
ਔਰ ਜਿਹੜਾ ਬੰਦਾ ਜਦੋਂ ਜਿਸ ਪੋਸਟ ਤੇ ਬੈਠੇ ਉਹ ਜਿੰਨਾ ਕੁ ਹੋ ਸਕਦਾ ਆਪਣੇ ਵੱਲੋਂ ਬੈਸਟ ਔਰ ਹੰਡਰਡ ਪਰਸੈਂਟ ਦੇਣਾ ਚਾਹੀਦਾ ਵਾ, ਤੇ ਜ਼ਰੂਰ ਦਿਆਂਗੇ ਜੀ।
ਹੂੰ ਉਹਦਾ ਧਿਆਨ ਦਿਓਗੇ?
ਜਿਹੜਾ ਕੈਰੀਪੁਲੀ ਦੀ ਜੋ ਸਮੱਸਿਆ ਹੈਗਾ, ਆਲਰੇਡੀ ਮੈਂ ਵੀ ਤੁਹਾਡੇ ਕੰਨ ਸ਼ਹਿਰਦਾਰ ਹੀ ਹਾਂ, ਕਾਫੀ ਸਾਰੀਆਂ ਸਮੱਸਿਆਵਾਂ ਮੇਰੀ ਨੌਲੇਜ ਹੈਗੀਆਂ ਮੈਂ। ਉਸ ਤੋਂ ਇਲਾਵਾ ਤੁਹਾਡੇ ਵੀ ਕਿਸੇ ਦੀ ਕੋਈ ਨੌਲੇਜ ਦੇ ਵਿੱਚ ਕੋਈ ਸਮੱਸਿਆ ਆਵੇ, ਆਪਾਂ ਇੱਕ ਟਾਈਮ ਫਿਕਸ ਕਰਾਂਗੇ ਵੀ ਆਪਾਂ ਮੀਡੀਆ ਦੇ ਸਾਰੇ ਸਾਥੀਆਂ ਦੇ ਨਾਲ ਇੱਕ ਕਿੰਨੇ ਵਜੇ ਆਪਾਂ ਬੈਠਿਆ ਕਰਾਂਗੇ। ਤੁਹਾਡੇ ਵੀ ਦਿਮਾਗ ਧਿਆਨ ਦੇ ਵਿੱਚ ਕੋਈ ਵੀ ਸਮੱਸਿਆ ਆਵੇ ਤੇ ਉਹ ਬਿਲਕੁਲ ਆਪਾਂ ਇੱਕ ਟੀਮ ਵਰਕ ਆਪਾਂ ਬਣਾ ਕੇ ਆਪਾਂ ਸਾਰੇ ਚੱਲਾਂਗੇ। ਕੋਈ ਇੱਦਾਂ ਦੀ ਸਮੱਸਿਆ ਜ਼ਰੂਰ ਸ਼ੇਅਰ ਕਰਿਆ ਕਰੋ, ਉਹਦਾ
ਮੇਅਰ ਜੀ
ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ
ਹੱਲ ਕੱਢਾਂਗੇ।
ਮੇਅਰ ਸਾਹਿਬ
ਦੇਣਾ ਚਾਹੋਗੇ?
ਮੇਅਰ ਸਾਹਿਬ, ਇਸ ਵਾਰ ਪਹਿਲੀ ਤੁਹਾਡੀ ਇਹ ਪਹਿਲੀ ਪ੍ਰੈਸ ਕਾਨਫਰੰਸ ਹੈ ਦੇ ਆਪਣੇ ਜਲੰਧਰ ਵਾਸੀਆਂ ਨੂੰ ਕੋਈ ਕੀ ਮੈਸੇਜ ਕਰਦੇ?
ਮਾਡਲ ਟਾਊਨ ਦਾ ਜਿਹੜਾ ਡੰਪ ਹੈਗਾ।
ਜਲੰਧਰ ਵਾਸੀਆਂ ਨੂੰ ਮੈਂ ਫੇਰ ਪਹਿਲਾਂ ਦਿੱਤਾ ਮੈਸੇਜ ਰਿਪੀਟ ਕਰਨਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਵਚਨਬੱਧ ਹੈ ਜਲੰਧਰ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਔਰ ਜਲੰਧਰ ਨੂੰ ਇੱਕ ਵਿਕਸਿਤ ਸ਼ਹਿਰ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਜੋ it will take time. ਮੈਂ ਤੁਹਾਨੂੰ ਇਹ ਗੱਲ ਕਹਾਂ ਬਈ ਕੋਈ ਮੇਰੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਹੈ ਵੀ ਜੋ ਇਹ ਬਈ ਮੈਂ ਇੱਕ ਦਿਨ 'ਚ ਕੋਈ ਜਾਦੂ ਦੀ ਛੜੀ ਚਲਾ ਦੂੰਗਾ ਤੇ ਸਾਰਾ ਕੁਝ ਠੀਕ ਹੋ ਜਾਏਗਾ। It will take time, ਪਰ ਜਦੋਂ ਨੀਅਤ ਅੱਛੀ ਹੋਵੇ, ਨੀਤੀਆਂ ਆਪੇ ਅੱਛੀਆਂ ਬਣ ਜਾਂਦੀਆਂ ਵੈ ਔਰ without wasting of single day ਅਸੀਂ ਇੱਕ ਦਿਨ ਵੀ ਖਰਾਬ ਨਹੀਂ ਕਰਾਂਗੇ ਔਰ ਜੋ ਕੰਮ ਹੈਗਾ ਵਾ ਉਹਨੂੰ ਮਤਲਬ ਪਰਸੋਂ ਤੋਂ ਹੀ ਉਹਦੀਆਂ ਮੀਟਿੰਗ ਸਟਾਰਟ ਕਰਕੇ ਜੋ ਜੋ ਹੋਣਾ ਹੋਊਗਾ ਉਹ ਕਰਾਂਗੇ। ਸ਼ਹਿਰ ਵਾਸੀਆਂ ਨੂੰ ਇੱਕੋ ਹੀ ਰਿਕੁਐਸਟ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ, ਸ਼ਹਿਰ ਵਾਸੀ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਣ। ਜੋ ਟੈਕਸਸ ਬਣਦੇ ਹੈਗੇ ਆ, ਉਹ ਟੈਕਸਸ ਜ਼ਰੂਰ ਦਿੱਤੇ ਜਾਣ। ਕੱਲ ਨੂੰ ਕੋਈ ਵੀ ਮੇਰਾ ਸਾਥੀ, ਮੇਰਾ ਦੋਸਤ, ਮੇਰਾ ਕੋਈ ਰਿਲੇਟਿਵ ਔਰ ਸਾਡਿਆਂ ਚੋਂ ਕਿਸੇ ਦੇ ਵੀ ਪਾਰਸ਼ਦ ਸਾਥੀ ਦਾ ਕੋਈ ਰਿਲੇਟਿਵ, ਉਹ ਇਹ ਨਾ ਸਮਝੇ ਵੀ ਉਹ ਕੱਲ ਨੂੰ ਸਾਨੂੰ ਜਾਣਦਾ ਜਾਂ ਸਾਡਾ ਦੋਸਤ ਹੈ ਤੇ ਉਹ ਆਪਣਾ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਕਰਪਸ਼ਨ ਨਾ ਕੋਈ ਟੋਲਰੇਟ ਕੀਤੀ ਜਾਏਗੀ ਕਿਸੇ ਵੀ ਲੈਵਲ ਤੇ, ਚਾਹੇ ਕੋਈ ਸਾਡਾ ਵੀ ਕੋਈ ਹੈਗਾ ਵਾ, ਮਤਲਬ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਹੋਏਗੀ। ਪਰ ਜਿਹੜੇ ਰੈਜ਼ੀਡੈਂਟਸ ਹੈਗੇ ਆ, ਉਹ ਵੀ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਉਣ ਤੇ ਸ਼ਹਿਰ ਸਾਡਾ ਸਾਰਿਆਂ ਦਾ, ਇਹਨੂੰ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਸਾਰੇ ਚਲਾਈਏ। ਔਰ ਲਾਸਟ ਦੇ ਵਿੱਚ ਫੇਰ ਇੱਕੋ ਹੀ ਗੱਲ ਆ ਵੀ ਆਉਣ ਵਾਲਾ ਜਿਹੜਾ ਸਮੇਂ ਹੈ, ਹੋ ਸਕਦਾ ਹੈ ਸ਼ਹਿਰ ਵਾਸੀਆਂ ਨੂੰ ਇਹ ਵੀ ਲੱਗੇ ਵੀ ਸ਼ਾਇਦ ਸਾਡੇ ਨਾਲ ਥੋੜੀ ਜਿਹੀ ਸਖਤੀ ਕੀਤੀ ਜਾ ਰਹੀ ਹੈ, ਪਰ ਐਟ the and ਉਹ ਜਿਹੜੀ ਸਖਤੀ ਹੋਏਗੀ, ਉਹ ਸ਼ਹਿਰ ਦੀ ਬਿਹਤਰੀ ਦੇ ਲਈ ਹੋਏਗੀ। ਬਹੁਤ ਬਹੁਤ ਧੰਨਵਾਦ, thank you.
ਇਹ ਸੀਗੇ ਜੀ ਮੇਅਰ ਡਾਕਟਰ
Sir, mic ਲੈ, ਮਾਈਕ।